ਸਰਵਿਸ 'ਚ ਇਹਨਾਂ ਕੋਲ ਪਲੱਗ ਟੁੱਟ ਗਿਆ ਮੇਰੀ ਗੱਡੀ ਦਾ। ਠੀਕ ਹੈ, ਪਲੱਗ ਟੁੱਟਣ ਤੋਂ ਬਾਅਦ 15 ਦਿਨ ਏਜੰਸੀ 'ਚ ਹੀ ਖੜ੍ਹੀ ਰਹੀ ਮੇਰੀ ਗੱਡੀ, ਕਿ ਜਿਹੜੀ ਬਕਾਇਦਾ ਇੱਕ ਦਿਨ ਲਈ ਆਈ ਸੀ ਗੱਡੀ ਮੇਰੀ ਸਰਵਿਸ ਲਈ।
ਲੱਖ ਰੁਪਏ ਅਸੀਂ ਟੋਅ ਕਰਾਉਣ ਦਾ ਹੀ ਦੇ ਛੜਿਆ ਹੈ। ਇਹਨਾਂ ਵੱਲੋਂ ਕੋਈ ਵੀ ਗੱਡੀ ਤੇ ਕਾਰਵਾਈ ਸਹੀ ਨਹੀਂ ਹੋ ਰਹੀ, ਨਾ ਹੀ ਏਜੰਸੀ ਕੁਝ ਉੱਤੋਂ ਦੀ ਜਵਾਬ ਦੇ ਰਹੀ ਹੈ। ਇਹ ਕਹਿੰਦੇ ਅਸੀਂ ਈਮੇਲ ਪਾਉਂਦੇ ਹਾਂ ਉੱਪਰ, ਉਹ ਜਵਾਬ ਨਹੀਂ ਦਿੰਦੇ ਪਏ। ਬਾਰ-ਬਾਰ ਇਹਨਾਂ ਦੀ ਵਜ੍ਹਾ ਨਾਲ ਪਲੱਗ ਟੁੱਟਿਆ ਸੀਗਾ, ਉਹਦੇ ਬਾਅਦ ਹੀਟ ਹੋਣੀ ਸ਼ੁਰੂ ਹੋ ਗਈ ਦੀ ਹੈ ਗੱਡੀ। ਹਰ ਮਹੀਨੇ ਬਾਅਦ ਅਸੀਂ ਟੋਅ ਕਰਾ ਕੇ ਇੱਥੇ ਪਹੁੰਚਾਈ ਦੀ ਹੈ ਗੱਡੀ। ਉਹਦੇ ਦੌਰਾਨ ਵੀ ਜਦੋਂ ਉੱਥੇ ਗੱਡੀ ਲੈ ਕੇ ਜਾਂਦੇ ਹਾਂ, ਬੰਦ ਹੋ ਜਾਂਦੀ ਗੱਡੀ, ਹੀਟ ਕਰ ਜਾਂਦੀ। ਕਦੀ ਕੂਲੈਂਟ ਫੱਟੇ ਕਿੱਦਾਂ ਉਹਦਾ, ਕਦੀ ਕੁਛ ਹੋਏ ਕਿੱਦਾਂ। ਨਵੀਂ ਗੱਡੀ ਸਾਲ ਨਹੀਂ ਹੋਇਆ ਲੈ ਲਏ ਦੇ, ਇੱਕ ਸਾਲ ਦੇ ਦੌਰਾਨ ਇੱਦਾਂ ਦੇ ਕੰਮ ਹੋ ਲਈ ਇੱਥੋਂ, ਹਾਂਜੀ।
ਤੁਸੀਂ ਲਈ ਇੱਥੋਂ ਮੋਹਾਲੀ ਤੋਂ?
ਇੱਕ ਸਾਲ ਹੋ ਗਿਆ ਗੱਡੀ ਲਏ, 3 ਮਹੀਨੇ ਤੇ ਏਜੰਸੀ ਖੜ੍ਹੀ ਰਹਿ ਗਈ ਹੈ। ਹੁਣ ਵੀ ਏਜੰਸੀ ਲੱਗੀ ਦੀ, ਅੱਜ 15-20 ਦਿਨ ਹੋਏ ਨੇ ਗੱਡੀ ਲੱਗੇ ਦੇ।
ਇੱਕ ਸਾਲ 'ਚ?
ਹਾਂ, ਇੱਕ ਸਾਲ 'ਚ, ਸਾਲ ਵੀ ਨਹੀਂ, ਸਾਲ ਤੇ ਮੇਰੇ ਕੋਲ ਰਹੀ ਨਹੀਂ ਗੱਡੀ, 3 ਮਹੀਨੇ ਤੇ ਇਹਨਾਂ ਕੋਲ ਰਹੀ ਆ।
ਗੱਡੀ ਤੁਸੀਂ ਲਈ ਕਿੰਨਾ ਚਿਰ ਪਹਿਲਾਂ ਸੀਗੀ?
ਮੈਨੂੰ 2023 'ਚ ਹੀ ਲਈ ਹੈ ਜੀ।
ਕੀਮਤ ਜੋ ਮੈਂ ਦੱਸੀ, ਇੰਨੀ ਕੀਮਤ ਦੀ ਗੱਡੀ ਲਈ 26 27 ਲੱਖ ਰੁਪਏ।
ਹਾਂਜੀ, 26 ਲੱਖ ਰੁਪਏ ਗੱਡੀ ਦੀ ਕੀਮਤ ਹੈ, ਕਿ 26 ਲੱਖ ਰੁਪਏ ਦੀ ਗੱਡੀ ਸੀ।
ਹੂੰ ਫਿਰ?
ਠੀਕ ਹੈ ਜੀ, ਫਿਰ ਮੈਂ ਇਹਨਾਂ ਨਾਲ ਕੰਪਰੋਮਾਈਜ਼ ਕੀਤਾ, ਚਲੋ ਕੋਈ ਨਹੀਂ ਪਲੱਗ ਪਾ ਦਿਓ, ਇੰਜਨ ਖੋਲ੍ਹਿਆ ਸੀ ਇਹਨਾਂ ਨੇ ਮੇਰਾ ਉੱਪਰੋਂ ਗੱਡੀ ਦਾ।
ਹੂੰ
ਠੀਕ ਹੈ ਜੀ, ਮੈਂ ਕੰਪਰੋਮਾਈਜ਼ ਕਰਕੇ ਪਲੱਗ ਪਾ ਦਿੱਤਾ ਜੀ। ਕੁਛ 15 ਕੁ ਦਿਨਾਂ ਬਾਅਦ ਹੀ ਗੱਡੀ ਹੀਟ ਕਰਨੀ ਸਟਾਰਟ ਹੋ ਗਈ, ਧੂੰਆਂ ਧਾਵਾਂ ਕੱਢਤਾ ਇੰਜਨ ਤੋਂ।
ਪਰਚਾ ਦਰਜ ਕਰਾਉਣ ਦੀ ਵੀ ਗੱਲ ਕਰ ਰਹੇ ਹੋ?
ਹਾਂਜੀ, ਮੈਂ ਪਰਚਾ ਦਰਜ ਕਰਾਇਆ, ਦੇਖੋ ਹੁਣ ਕੀ ਕਾਰਵਾਈ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ, scroll Punjab ਟੀਵੀ ਤੇ ਤੁਹਾਡਾ ਸਵਾਗਤ। ਮੈਂ ਹਾਂ ਮਨਪ੍ਰੀਤ ਸਿੰਘ। ਮੋਹਾਲੀ ਦੇ ਏਜੰਸੀ ਦੇ ਨਾਲ ਇੱਕ ਮਾਮਲਾ ਸਾਹਮਣੇ ਆਇਆ, ਜਿੱਥੋਂ ਕੁਝ ਨੌਜਵਾਨ ਕੁਝ ਦਿਨ ਪਹਿਲਾਂ ਇੱਕ ਕਾਰ ਲੈਂਦੇ ਨੇ ਔਰ 26 ਲੱਖ ਰੁਪਏ ਕਾਰ ਦੀ ਕੀਮਤ ਹੈ। ਕਿਹੜੀ ਕਾਰ ਸੀ, ਕੀ ਹੈ ਪੂਰਾ ਮਾਮਲਾ, ਉਹਨਾਂ ਤੋਂ ਹੀ ਆਪਾਂ ਜਾਣ ਲੈਂਦੇ ਹਾਂ। ਔਰ ਉਸ ਦਾ ਨੁਕਸਾਨ ਕੀ ਹੋਇਆ, ਇੰਜਨ ਹੀ ਹੈ ਜਿਹੜਾ ਕਾਰ ਦਾ, ਉਹ ਹੀ ਜਿਹੜਾ ਡਿੱਗ ਪਿਆ। ਸਭ ਤੋਂ ਪਹਿਲਾਂ ਤਾਂ ਬਾਈ ਜੀ ਤੁਸੀਂ ਮੈਨੂੰ ਆਪਣਾ ਨਾਮ ਜ਼ਰੂਰ ਦੱਸਿਓ ਜੀ।
ਮੇਰਾ ਨਾਮ ਅਮਿਤ ਹੈ ਜੀ, ਅਤੇ ਮੈਂ MG Hector ਗੱਡੀ ਲਈ ਸੀ ਅਡਾਸ MG ਵਾਲਿਆਂ ਕੋਲ ਮੋਹਾਲੀ, ਅਤੇ ਆਪਣਾ ਮੇਰੀ ਸਰਵਿਸ ਦੇ ਲਈ ਗੱਡੀ ਆਈ ਸੀ ਇਹਨਾਂ ਕੋਲ, ਅਤੇ ਸਰਵਿਸ 'ਚ ਇਹਨਾਂ ਕੋਲ ਪਲੱਗ ਟੁੱਟ ਗਿਆ ਮੇਰੀ ਗੱਡੀ ਦਾ।
ਹੂੰ ਹੂੰ ਹੂੰ
ਠੀਕ ਹੈ, ਪਲੱਗ ਟੁੱਟਣ ਤੋਂ ਬਾਅਦ 15 ਦਿਨ ਏਜੰਸੀ 'ਚ ਹੀ ਖੜ੍ਹੀ ਰਹੀ ਮੇਰੀ ਗੱਡੀ, ਕਿ ਜਿਹੜੀ ਬਕਾਇਦਾ ਇੱਕ ਦਿਨ ਲਈ ਆਈ ਸੀ ਗੱਡੀ ਮੇਰੀ ਸਰਵਿਸ ਲਈ।
ਹੂੰ ਗੱਡੀ ਤੁਸੀਂ ਲਈ ਕਿੰਨਾ ਚਿਰ ਪਹਿਲਾਂ ਸੀਗੀ?
ਮੈਨੂੰ 2023 'ਚ ਹੀ ਲਈ ਹੈ ਜੀ।
ਕੀਮਤ ਜੋ ਮੈਂ ਦੱਸੀ, ਇੰਨੀ ਕੀਮਤ ਦੀ ਗੱਡੀ ਲਈ 26 27 ਲੱਖ ਰੁਪਏ।
ਹਾਂਜੀ, 26 ਲੱਖ ਰੁਪਏ ਗੱਡੀ ਦੀ ਕੀਮਤ ਹੈ, ਕਿ 26 ਲੱਖ ਰੁਪਏ ਦੀ ਗੱਡੀ ਸੀ।
ਹੂੰ ਫਿਰ?
ਠੀਕ ਹੈ ਜੀ, ਫਿਰ ਮੈਂ ਇਹਨਾਂ ਨਾਲ ਕੰਪਰੋਮਾਈਜ਼ ਕੀਤਾ, ਚਲੋ ਕੋਈ ਨਹੀਂ ਪਲੱਗ ਪਾ ਦਿਓ, ਇੰਜਨ ਖੋਲ੍ਹਿਆ ਸੀ ਇਹਨਾਂ ਨੇ ਮੇਰਾ ਉੱਪਰੋਂ ਗੱਡੀ ਦਾ।
ਹੂੰ
ਠੀਕ ਹੈ ਜੀ, ਮੈਂ ਕੰਪਰੋਮਾਈਜ਼ ਕਰਕੇ ਪਲੱਗ ਪਾ ਦਿੱਤਾ ਜੀ। ਕੁਛ 15 ਕੁ ਦਿਨਾਂ ਬਾਅਦ ਹੀ ਗੱਡੀ ਹੀਟ ਕਰਨੀ ਸਟਾਰਟ ਹੋ ਗਈ, ਧੂੰਆਂ ਧਾਵਾਂ ਕੱਢਤਾ ਇੰਜਨ ਤੋਂ।
ਹੂੰ
ਠੀਕ ਹੈ ਜੀ, ਫਿਰ ਇਹ ਗੱਡੀ ਮੈਂ ਜੰਮੂ ਭੇਜਤੀ ਏਜੰਸੀ 'ਚ, ਚਲੋ ਉੱਥੋਂ ਵੀ ਠੀਕ ਹੋ ਕੇ ਆ ਗਈ ਜੀ। ਠੀਕ ਹੈ, ਫਿਰ 15 ਦਿਨਾਂ ਬਾਅਦ ਫਿਰ ਉਹੀਓ ਹੋ ਗਿਆ, ਹੀਟ ਕਰਨੀ ਸਟਾਰਟ ਹੋ ਗਈ ਗੱਡੀ, ਕੂਲੈਂਟ ਕਾਲੈਂਟ ਫੱਟੀ ਗਿਆ ਉਹਦਾ।
ਹੂੰ ਹੂੰ
ਅਤੇ ਫਿਰ ਮੈਂ ਗੱਡੀ ਜੰਮੂ ਭੇਜੀ, ਜੰਮੂ ਵਾਲੇ ਕਹਿੰਦੇ ਇੰਜਨ ਉਂਜਨ ਖੁੱਲ੍ਹੇਗਾ ਜੀ, ਇੰਜਨ 'ਚ ਪਹਿਲੇ ਕੋਈ ਦਿੱਕਤ ਪਰੇਸ਼ਾਨੀ ਆਈ ਪਈ ਆ। ਫਿਰ ਮੈਂ ਉਹਨਾਂ ਨੂੰ ਕਿਹਾ ਨਹੀਂ, ਮੇਰੀ ਗੱਡੀ ਨੂੰ ਹੱਥ ਨਹੀਂ ਲਾਇਓ, ਮੈਂ ਗੱਡੀ ਜਿੱਥੋਂ ਲਈ ਆ, ਖਰੀਦੀ ਕੀਤੀ ਮੈਂ ਉੱਥੇ ਹੀ ਗੱਡੀ ਲੈ ਕੇ ਜਾਵਾਂਗਾ। ਫਿਰ ਮੈਂ ਉੱਥੋਂ ਦੀ ਗੱਡੀ ਇੱਥੇ ਮੰਗਾਈ, ਮੋਹਾਲੀ ਮੰਗਾਈ। ਠੀਕ ਹੈ, ਫਿਰ ਮੋਹਾਲੀ ਇਹਨਾਂ ਨੇ ਕਿਹਾ ਕਿ ਚਲੋ ਜੀ, ਪਹਿਲੇ ਤਾਂ ਬੁਲਾਉਂਦੇ ਨਹੀਂ ਆਪਣੇ ਮੈਨੇਜਰ ਨੂੰ ਬੁਲਾਉਂਦੇ ਨਹੀਂ ਇੱਥੇ, ਇਹਨਾਂ ਨਾਲ ਕੋਈ ਚਲੋ ਗੱਲਬਾਤ ਹੋਈ।
ਹੂੰ
ਫਿਰ ਮੈਨੇਜਰ ਆਇਆ ਸ਼ਾਮੀ ਤੱਕ ਆਇਆ 6, 5, 5:30, 6 ਵਜੇ। ਫਿਰ ਮੈਨੇਜਰ ਆਇਆ, ਉਹਨੇ ਕਿਹਾ ਚਲੋ ਕੋਈ ਨਹੀਂ, ਇੱਕ ਵਾਰੀ ਮੇਰੇ ਕਹਿਣੇ 'ਤੇ ਗੱਡੀ ਠੀਕ ਕਰਾ ਲਓ, ਠੀਕ ਹੈ ਜੀ, ਅੱਗੋਂ ਦੀ ਕਦੇ ਵੀ ਗੱਡੀ ਨੂੰ ਕਮੀ ਨਹੀਂ ਆਏਗੀ।
ਇੱਥੋਂ ਗੱਡੀ ਠੀਕ ਕਰਾ ਕੇ ਲੈ ਕੇ ਗਏ ਆ ਜੰਮੂ ਹੀ ਹੈ, ਫਿਰ 2 ਦਿਨ ਬਾਅਦ ਗੱਡੀ ਦਾ ਇੰਜਣ ਡਿੱਗ ਜਾਂਦਾ ਜੀ ਥੱਲੇ। ਠੀਕ ਹੈ, ਗੱਡੀ ਦਾ ਇੰਜਣ ਡਿੱਗ ਗਿਆ। ਫਿਰ ਮੈਂ ਚਲੋ ਵੀ ਚਲਦੀ ਗੱਡੀ ਦਾ 20-25 ਸਪੀਡ ਸੀਗੀ, ਕਿ ਜ਼ਿਆਦਾ ਸਪੀਡ ਹੁੰਦੀ ਤੇ ਚਲੋ ਹਾਦਸਾ ਹੋਣ ਤੋਂ ਬਚ ਗਏ।
ਗੱਡੀ ਚੱਲਦੀ ਚੱਲਦੀ ਆ ਰਹੀ ਸੀ, ਇੰਜਨ ਚੱਲਦੀ ਤਾਂ ਡਿੱਗ ਪਿਆ।
ਹਾਂਜੀ, ਚਲਦੀ ਦਾ ਇੰਜਣ ਡਿੱਗ ਗਿਆ। ਫਿਰ ਹੁਣ ਗੱਡੀ 26 ਜੁਲਾਈ ਦੀ ਲੱਗੀ ਪਈ ਆ ਉੱਥੇ ਮੈਂ ਜੰਮੂ ਜੀ। ਠੀਕ ਹੈ ਜੀ, ਇਹਨਾਂ ਨੇ ਮੇਰੇ ਕੋਲ ਦਾ 2 ਦਿਨ ਦਾ ਟਾਈਮ ਦਿਆ ਸੀ, 2 ਦਿਨ ਦਾ ਨਹੀਂ, ਇਹਨੂੰ ਹਫ਼ਤੇ ਦਾ ਟਾਈਮ ਦਿੱਤਾ ਸੀਗਾ। ਕੋਈ ਨਹੀਂ, ਉੱਪਰ ਕਹਿੰਦੇ ਗੱਲ ਕਰਦੇ, ਮੇਲ ਸ਼ੇਲ ਪਾਈ ਪਈ ਆ। ਹੁਣ ਆਪਾਂ ਅੱਜ ਇਹਨਾਂ ਨਾਲ ਆ ਕੇ ਪੁੱਛਿਆ ਸਾਰਾ ਕੁਛ। ਠੀਕ ਹੈ ਜੀ, ਇਹ ਕਹਿੰਦੇ ਨਹੀਂ ਜੀ, ਗੱਡੀ ਠੀਕ ਕਰਾ ਕੇ ਦਾਂਗੇ। ਮੈਂ ਕਿਹਾ ਮੈਂ ਗੱਡੀ ਨਹੀਂ ਲੈਣੀ ਹੁਣ ਠੀਕ ਕਰਕੇ, ਮੈਨੂੰ ਜਾਂ ਨਵੀਂ ਗੱਡੀ ਦਿਓ ਅਤੇ ਜਾਂ ਮੇਰੇ ਪੈਸੇ ਵਾਪਸ ਦੇ ਦਿਓ। ਅਤੇ ਹੁਣ ਇਹ ਕਹਿੰਦੇ ਆਪਾਂ ਮੇਲ ਪਾਈ ਆ। ਮੇਲ ਇਹਨਾਂ ਨੇ ਜਿਹੜੀ ਪਾਈ ਆ, ਉਹ ਕਹਿੰਦੇ ਕਿ ਸਾਡੀ ਮੇਲ ਦਾ ਜਵਾਬ ਨਹੀਂ ਦੇਣ ਦੇ ਉੱਪਰੋਂ, ਕਿ ਮੇਲ ਦਾ ਰਿਪਲਾਈ ਨਹੀਂ।
ਕੰਪਨੀ ਜਵਾਬ ਨਹੀਂ ਦੇ ਰਹੀ।
ਹਾਂ, ਉੱਪਰ ਵਾਲੇ ਜਿਹੜੇ ਜੋ ਵੀ ਹੈਗੇ ਆ, ਇਹਦੇ ਹੈੱਡ ਜੋ ਵੀ ਹੈਗਾ, ਉਹ ਰਿਪਲਾਈ ਨਹੀਂ ਕਰ ਰਹੇ ਹੈਗੇ।
ਔਰ ਭਾਈ 3 ਮਹੀਨਿਆਂ ਤੋਂ ਲੱਖ ਰੁਪਇਆ ਅਸੀਂ ਟੋਅ ਕਰਾ ਕੇ ਗੱਡੀ ਕਦੀ ਇੱਥੇ ਪਹੁੰਚਾਉਂਦੇ ਪਏ ਹਾਂ, ਕਦੀ ਜੰਮੂ ਪਹੁੰਚਾਉਂਦੇ ਪਏ ਹਾਂ। ਲੱਖ ਰੁਪਇਆ ਅਸੀਂ ਟੋਅ ਕਰਾਉਣ ਦਾ ਹੀ ਦੇ ਛੱਡਿਆ ਏ। ਇਹਨਾਂ ਵੱਲੋਂ ਕੋਈ ਵੀ ਗੱਡੀ ਤੇ ਕਾਰਵਾਈ ਸਹੀ ਨਹੀਂ ਹੋ ਰਹੀ, ਨਾ ਹੀ ਏਜੰਸੀ ਕੁਛ ਉੱਤੋਂ ਦੀ ਜਵਾਬ ਦੇ ਰਹੀ ਹੈ। ਇਹ ਕਹਿੰਦੇ ਅਸੀਂ ਈਮੇਲ ਪਾਉਂਦੇ ਹਾਂ ਉੱਪਰ, ਉਹ ਜਵਾਬ ਨਹੀਂ ਦਿੰਦੇ ਪਏ। ਬਾਰ-ਬਾਰ ਇਹਨਾਂ ਦੀ ਵਜ੍ਹਾ ਨਾਲ ਪਲੱਗ ਟੁੱਟਿਆ ਸੀਗਾ, ਉਹਦੇ ਬਾਅਦ ਹੀਟ ਹੋਣੀ ਸ਼ੁਰੂ ਹੋ ਗਈ ਦੀ ਹੈ ਗੱਡੀ।
ਮੈਨੂੰ 2 ਕੁ ਮਹੀਨੇ
ਹਰ ਮਹੀਨੇ ਬਾਅਦ ਅਸੀਂ ਟੋਅ ਕਰਾ ਕੇ ਇੱਥੇ ਪਹੁੰਚਾਈ ਦੀ ਹੈ ਗੱਡੀ, ਔਰ ਹਰ ਟੋਅ 'ਤੇ ਸਾਡਾ 30 ਤੋਂ 40 ਹਜ਼ਾਰ ਰੁਪਇਆ ਖਰਚਾ ਆਉਂਦਾ। ਔਰ 15 15।
ਤੁਸੀਂ ਵੈਸੇ ਜੰਮੂ ਦੇ ਰਹਿਣ ਵਾਲੇ ਹੋ?
ਹਾਂਜੀ, ਆਪਾਂ ਕਠੂਏ ਤੋਂ, ਕਠੂਏ ਸਾਡਾ ਕਠੂਏ ਘਰ ਹੈਗਾ, ਮੁਕੇਰੀਆਂ ਘਰ ਹੈਗਾ, ਜ਼ਿਆਦਾਤਰ ਅਸੀਂ ਕਠੂਏ ਰਹਿੰਦੇ ਹਾਂ। ਅਤੇ ਇਹ ਸਾਡਾ ਇੱਥੇ ਮੋਹਾਲੀ ਵੀ ਹੈਗਾ, ਫਲੈਟ ਹੈਗਾ, ਅਤੇ ਜ਼ਿਆਦਾਤਰ ਅਸੀਂ ਉੱਧਰ ਹੀ ਰਹਿੰਦੇ। ਅਤੇ ਉਹਦੇ ਦੌਰਾਨ ਵੀ ਜਦੋਂ ਉੱਥੇ ਗੱਡੀ ਲੈ ਕੇ ਜਾਂਦੇ ਹਾਂ, ਬੰਦ ਹੋ ਜਾਂਦੀ ਗੱਡੀ, ਹੀਟ ਕਰ ਜਾਂਦੀ।
ਰਸਤੇ 'ਚ ਖਰਾਬ ਹੋ ਜਾਂਦੀ ਹੈ।
ਕਦੀ ਕੁਲਟ ਫੱਟੇ ਕਿੱਦਾਂ ਉਹਦਾ, ਕਦੀ ਕੁਛ ਹੋਏ ਕਿੱਦਾਂ। ਨਵੀਂ ਗੱਡੀ ਸਾਲ ਨਹੀਂ ਹੋਇਆ ਲੈ ਲਏ ਦੇ, ਇੱਕ ਸਾਲ ਦੇ ਦੌਰਾਨ ਇੱਦਾਂ ਦੇ ਕੰਮ ਹੋਣ।
ਤੁਸੀਂ ਲਈ ਇੱਥੋਂ ਮੋਹਾਲੀ ਤੋਂ?
ਲਈ ਇੱਥੋਂ, ਹਾਂਜੀ।
ਤੁਸੀਂ ਉਧਰ ਇਲਾਕੇ ਤੋਂ ਨਹੀਂ ਲਈ, ਇੱਥੋਂ ਲੈ ਲਈ ਤੁਸੀਂ।
ਨਹੀਂ, ਲਈ ਇੱਥੋਂ, ਹਾਂਜੀ।
ਇਹ ਕੀ ਕਾਰਨ ਰਿਹਾ?
ਭਰਾ, ਛੋਟਾ ਭਰਾ ਇੱਥੇ ਰਹਿੰਦਾ ਨਾ, ਫਲੈਟ ਹੈਗਾ ਸਾਡਾ ਇੱਥੇ, ਹਾਂਜੀ, ਇੱਥੇ ਰਹਿੰਦਾ ਸੀਗਾ।
ਮੈਂ ਇੱਥੇ ਰਹਿੰਦਾ ਸੀ।
ਤੁਹਾਨੂੰ ਸੀਗਾ ਟਰਸਟ ਬਿਊਰੋ ਲੈ ਲਈਏ ਅਸੀਂ।
ਹਾਂ, ਆਪਾਂ ਇੱਥੇ ਲੈ ਲਈ ਮੌਕੇ 'ਤੇ ਗੱਡੀ, ਕਿ ਇੱਥੋਂ ਹੀ ਖਰੀਦ ਕਰ ਲਈ।
ਏਜੰਸੀਆਂ 'ਚ ਬਹੁਤ ਸਾਰੀਆਂ ਗੱਡੀਆਂ ਇੱਧਰ ਉੱਧਰ ਜਾਂਦੀਆਂ ਹੋਣੀਆਂ, ਤੁਹਾਡੀ ਗੱਡੀ ਨਾਲ ਹੀ ਇੱਦਾਂ ਕਿਉਂ ਹੋ ਰਿਹਾ?
ਹੁਣ ਇਹ ਪਤਾ ਨਹੀਂ ਇਹਨਾਂ ਨੂੰ ਪਤਾ ਹੈਗਾ, ਇਹਨਾਂ ਕੋਈ ਗੱਡੀ ਨੁਕਸਾਨ ਹੋਇਆ ਮੇਰੀ ਗੱਡੀ ਦਾ, ਮੇਰੇ ਕੋਲ ਤਾਂ ਹੋਇਆ ਨਹੀਂ ਜਾਂ ਤਾਂ ਮੇਰੇ ਕੋਲ ਹੋਇਆ, ਮੈਂ ਬੋਲਾਂ ਵੀ ਹਾਂ ਵੀ ਮੇਰੇ ਕੋਲ ਨੁਕਸਾਨ ਹੋਇਆ ਗੱਡੀ ਦਾ, ਨੁਕਸਾਨ ਵੀ ਇਹਨਾਂ ਕੋਲ ਹੋਇਆ ਕਿ ਇਹਨਾਂ ਕੋਲ ਹੋਇਆ ਨੁਕਸਾਨ। ਹੁਣ ਕੋਈ ਕੁਛ ਨਹੀਂ ਕਰਦੇ ਜੀ। ਅੱਜ ਆਪਾਂ ਥੋੜ੍ਹਾ ਬਹੁਤ ਚਲੋ ਗੇਟ ਗੂਟ ਦਾ ਬੰਦ ਕੀਤਾ, ਸਾਡੀ ਸੁਣਾਈ ਹੋਵੇ, ਅਤੇ ਇਹਨਾਂ ਨੇ ਆਪਣੀ ਪੁਲਿਸ ਬੁਲਾ ਲਈ ਜੀ ਉੱਥੇ।
ਪ੍ਰੋਟੈਸਟ ਕੀਤਾ ਥੋੜ੍ਹਾ।
ਪਰ ਤੁਸੀਂ ਵੀ ਪੁਲਿਸ ਕੋਲੇ ਆਉਣਾ ਚਾਹੀਦਾ ਸੀ ਤੁਹਾਨੂੰ ਪਹਿਲਾਂ FIR ਕਰਾਉਣ ਕੇ।
ਪਰ ਸਰ ਸਾਨੂੰ ਇੰਨਾ ਪਤਾ ਨਹੀਂ ਸੀ, ਅਸੀਂ ਮੈਨੇਜਰ ਮਿਲਿਆ ਹੀ ਅੱਜ, ਮੈਨੇਜਰ ਇੱਕ ਵਾਰੀ ਪਿੱਛੇ ਹੀ ਮਿਲਿਆ ਸੀ। ਕਦੀ ਜਦੋਂ ਜਾਈਏ ਏਜੰਸੀ ਮੈਨੇਜਰ ਹੀ ਨਹੀਂ ਹੁੰਦਾ, ਮੈਨੇਜਰ ਹੁੰਦਾ ਹੀ ਨਹੀਂ ਉੱਥੇ। ਅਤੇ ਮੈਨੂੰ ਕੋਈ 2-2.5 ਮਹੀਨੇ ਹੋ ਗਏ ਇਹਦੇ ਪਿੱਛੇ ਦੌੜਦੇ, ਕਿ 2-2.5 ਮਹੀਨੇ ਹੋ ਗਿਆ।
ਔਰ ਗੱਡੀ ਦਾ ਇੱਕ ਇੰਜਨ ਇੱਕ ਪਾਸਿਓਂ ਡਿੱਗ ਪਿਆ?
ਹਾਂਜੀ, ਇੱਕ ਪਾਸੋਂ ਡਿੱਗ ਪਿਆ।
ਚੱਲਦੀ ਗੱਡੀ ਦਾ? ਆ ਤੁਸੀਂ ਮੈਨੂੰ ਤਸਵੀਰਾਂ ਵੀ ਦਿਖਾ ਰਹੇ ਸੀ, ਇੱਕ ਪਾਸਿਓਂ ਨਟ ਟੁੱਟ ਗਿਆ।
ਚਲਦੀ ਗੱਡੀ ਦਾ ਉਹ ਵੀ। ਹਾਂਜੀ ਹਾਂਜੀ ਹਾਂਜੀ, ਉਹ ਕੋਈ ਵੀ 20-25 ਸਪੀਡ ਹੀ, ਉਹ ਵੀ ਰੱਬ ਵੱਲੋਂ 20-25 ਸਪੀਡ ਹੀ, ਆਪਾਂ ਮਜ਼ੇ ਨਾਲ ਚੱਲਦੇ ਪਏ ਸੀ ਗੱਡੀ।
ਕੋਈ ਜਾਨੀ ਨੁਕਸਾਨ ਨਹੀਂ ਹੋਇਆ ਭਾਜੀ।
ਗੱਡੀਆਂ ਤੇ ਇੱਥੋਂ ਬਹੁਤ ਜਾਂਦੀਆਂ ਹੋਣੀਆਂ, ਉਹਨਾਂ ਨੇ ਕਹਿਣਾ ਕਿ ਤੁਹਾਡੀ ਗੱਡੀ ਨਾਲ ਹੀ ਇਦਾਂ ਕਿਉਂ ਵਾਪਰ ਗਿਆ ਕੰਪਲੇਂਟ।
ਪਰ
ਸਾਰੀ।
ਭਾਜੀ ਅਸੀਂ ਇਹਨਾਂ ਨੂੰ ਸਰਵਿਸ ਵਾਸਤੇ ਗੱਡੀ ਸੀਗੀ ਦਿੱਤੀ, ਔਰ ਇਹਨਾਂ ਕੋਲੋਂ ਹੀ ਕੋਈ ਨਾ ਕੋਈ ਪਲੱਗ ਟੁੱਟਿਆ।
ਇਹ ਹੁਣ ਪਤਾ ਨਹੀਂ ਇਹਨਾਂ ਨੇ।
ਅਸੀਂ ਇਹਨਾਂ ਨੂੰ ਸਵੇਰੇ ਛੱਡੀ ਸਰਵਿਸ ਵਾਸਤੇ ਗੱਡੀ, ਇਹਨਾਂ ਨੇ ਬੋਲਿਆ ਸ਼ਾਮੀ ਮਿਲ ਜੇਗੀ। ਅਸੀਂ ਸ਼ਾਮੀ ਗੱਡੀ ਲੈਣ ਜਾਂਦੇ ਹਾਂ ਅਤੇ ਅੱਗੋਂ ਕਹਿੰਦੇ ਤੁਹਾਡੀ ਗੱਡੀ ਦਾ ਇਹ ਨੁਕਸਾਨ ਹੋ ਗਿਆ ਸਾਡੇ ਕੋਲੋਂ ਅਤੇ ਪਲੱਗ ਟੁੱਟ ਗਿਆ ਉਹਦਾ। ਇਹਨਾਂ ਨੇ ਕੋਈ 12-13 ਦਿਨ ਗੱਡੀ ਰੱਖੀ, ਅਸੀਂ ਇਹਨਾਂ ਨਾਲ ਕੰਪਰੋਮਾਈਜ਼ ਕਰ ਲਿਆ, ਚਲੋ ਠੀਕ ਕਰਕੇ ਦੇ ਦਿਓ, ਕੋਈ ਗੱਲ ਨਹੀਂ।
ਜਦੋਂ ਅਸੀਂ ਇਹਨਾਂ ਕੋਲੋਂ 12-13 ਦਿਨਾਂ ਬਾਅਦ ਗੱਡੀ ਚੁੱਕੀ ਆ, ਗੱਡੀ ਕੋਈ 10 ਦਿਨ ਚੱਲੀ ਆ, ਉਹਦੇ ਬਾਅਦ ਗੱਡੀ ਹੀਟ ਕਰ ਗਈ ਆ। ਔਰ ਹੀਟ ਕਰਾਉਣ ਦੇ ਦੁਆਰਾ ਇਹਨਾਂ ਨੂੰ ਆਪਾਂ ਫੋਨ ਕੀਤਾ, ਇਹਨਾਂ ਨੇ ਬੋਲਿਆ ਚਲੋ ਆਪਾਂ ਕਠੂਏ ਸੀਗੀ ਗੱਡੀ, ਉੱਥੋਂ ਕੋਈ 80 ਕਿਲੋਮੀਟਰ ਜੰਮੂ ਇਹਨਾਂ ਦੀ ਏਜੰਸੀ ਹੈਗੀ ਆ, ਆਪਾਂ ਉੱਥੇ ਪਹੁੰਚਾਈ ਟੋਅ ਕਰਕੇ ਗੱਡੀ। ਔਰ ਟੋਅ ਦਾ ਖਰਚਾ ਵੀ ਅਸੀਂ ਖੁਦ ਹੀ ਦੇ ਰਹੇ ਹਾਂ ਬਾਰ-ਬਾਰ। ਹਾਲਾਂਕਿ ਵਾਰੰਟੀ 'ਚ, ਗਰੰਟੀ 'ਚ ਗੱਡੀ ਹੈਗੀ ਇਹਨਾਂ ਦੀ, ਫਿਰ ਵੀ ਸਾਨੂੰ ਖੁਦ ਖਰਚਾ ਕਰਨਾ ਪੈ ਰਿਹਾ।
ਸਾਲ ਹੋਇਆ ਗੱਡੀ ਲਏ ਦੇ, ਇੱਕ ਸਾਲ ਹੋ ਗਿਆ ਗੱਡੀ ਲਏ ਦੇ, 3 ਮਹੀਨੇ ਤੇ ਏਜੰਸੀ ਖੜੀ ਰਹਿ ਗਈ ਆ। ਹੁਣ ਵੀ ਏਜੰਸੀ ਲੱਗੀ ਦੀ, ਅੱਜ 15-20 ਦਿਨ ਹੋਏ ਨੇ ਗੱਡੀ ਲੱਗੀ ਦੇ।
ਇੱਕ ਸਾਲ 'ਚ?
ਹਾਂ, ਇੱਕ ਸਾਲ 'ਚ। ਸਾਲ ਵੀ ਨਹੀਂ, ਸਾਲ ਤੇ ਮੇਰੇ ਕੋਲ ਰਹੀ ਨਹੀਂ ਗੱਡੀ, 3 ਮਹੀਨੇ ਤੇ ਇਹਨਾਂ ਕੋਲ ਰਹੀ ਆ, ਕਿ 3 ਮਹੀਨੇ ਤੇ ਇਹਨਾਂ ਕੋਲ ਰਹੀ ਆ।
ਕੀ ਹੁਣ ਤੁਸੀਂ ਕੋਈ ਪਰਚਾ ਦਰਜ ਕਰਾਉਣ ਦੀ ਵੀ ਗੱਲ ਕਰ ਰਹੇ ਹੋ?
ਹਾਂਜੀ, ਮੈਂ ਪਰਚਾ ਦਰਜ ਕਰਾਇਆ, ਦੇਖੋ ਹੁਣ ਕੀ ਕਾਰਵਾਈ ਹੁੰਦੀ ਆ, ਕਿ ਪਰਚਾ ਦਰਜ ਕਰਾਇਆ ਇਹਦੇ ਤੇ।
ਹੁਣ ਤੁਸੀਂ ਕਹਿੰਦੇ ਕਿਉਂਕਿ ਐਂ ਤੁਸੀਂ ਕਿਸੇ ਦੇ ਜੇ ਬਾਹਰ ਜਾ ਰਹੇ ਹੋ, ਧਰਨਾ ਤਾਂ ਠੀਕ ਹੈ ਸ਼ਾਂਤਮਈ ਬਾਹਰ ਲਾ ਰਹੇ ਹੋ, ਪਰ ਕਿਸੇ ਤੇ ਜਾ ਕੇ ਪ੍ਰੈਸ਼ਰ ਨਹੀਂ ਨਾ ਪਾ ਸਕਦੇ, ਉਹ ਵੀ ਕੰਪਨੀ, ਉਹ ਵੀ ਕੰਮ ਕਰ ਰਹੇ ਨੇ।
ਹਾਂਜੀ ਹਾਂਜੀ। ਨਹੀਂ, ਉਹੀ ਉਹ ਕਹਿੰਦੇ ਕਿ ਹਾਂ ਵੀ ਉੱਪਰ ਗੱਲ ਕਰਦੇ ਉੱਪਰ, ਉਹ ਉਸ ਤੋਂ ਇਲਾਵਾ ਕੋਈ ਗੱਲ ਹੀ ਨਹੀਂ ਕਰਦੇ ਕਿ ਆਪਾਂ ਗੱਡੀ ਠੀਕ ਕਰਕੇ ਦਾਂਗੇ।
ਸਰ ਅਸੀਂ ਪਰੇਸ਼ਾਨ ਆ, ਅਸੀਂ ਕਿੱਥੇ ਜਾਈਏ? ਅਸੀਂ ਰੋਜ਼ ਰੋਜ਼ ਜਾ ਜਾ ਕੇ ਉੱਥੇ ਏਜੰਸੀ ਜਾਂਦੇ ਹਾਂ, ਅੱਗੋਂ ਜਵਾਬ ਤੁਹਾਡਾ ਹੱਲ ਕਰਦੇ ਹਾਂ ਤੁਹਾਡਾ। ਇਹਨਾਂ ਨੇ ਸਾਨੂੰ ਪਿਛਲੇ ਸ਼ਨੀਵਾਰ ਦਾ ਟਾਈਮ ਦਿੱਤਾ ਸੀਗਾ ਕਿ ਤੁਹਾਡਾ ਹੱਲ ਹੋ ਜਾਏਗਾ। ਅਸੀਂ ਬੋਲਿਆ ਚਲੋ ਸ਼ਨੀਵਾਰ ਨਹੀਂ, ਅਸੀਂ ਸੋਮਵਾਰ ਆਵਾਂਗੇ ਤੁਹਾਡੇ ਕੋਲ। ਸੋਮਵਾਰ ਵੀ ਕੁਛ ਨਹੀਂ ਬਣਿਆ ਜੀ। ਅੱਜ ਆਏ ਹਾਂ, ਅੱਜ ਫਿਰ ਅਸੀਂ ਤੰਗ ਹੋ ਗਏ ਭਾਜੀ, ਉੱਥੇ ਧਰਨਾ ਲਾਇਆ ਜੀ, ਅਸੀਂ ਪਰੇਸ਼ਾਨ ਹਾਂ।
ਬਿਲਕੁਲ ਜੀ, ਤਾਂ 26 ਲੱਖ ਰੁਪਈਆ ਲੱਗਿਆ ਹੋਵੇ ਤਾਂ ਪਰੇਸ਼ਾਨੀ ਜ਼ਰੂਰ ਹੁੰਦੀ ਹੈ, ਔਰ ਉਹ 26 ਲੱਖ ਰੁਪਈਆ ਇੱਕ ਸਾਲ ਵੀ ਨਾ ਚੱਲੇ ਫਿਰ ਤਾਂ ਹੋਰ ਜ਼ਿਆਦਾ ਦੁੱਖ ਹੁੰਦਾ ਕਿ ਕਿਉਂ ਇੰਨਾ ਜਿਹੜਾ ਨੁਕਸਾਨ ਹੈ ਉਹ ਝੱਲਣਾ ਪੈ ਰਿਹਾ। ਔਰ ਇਹਨਾਂ ਦੀ ਗੱਡੀ ਦੇ ਨਾਲ ਜਿਹੜੀ ਕਹਾਣੀ ਵਾਪਰੀ ਹੈ, ਤੁਸੀਂ ਵੀ ਨਵੀਆਂ ਕਾਰਾਂ ਲੈਣ ਦੀ ਸੋਚਦੇ ਹੋਵੋਗੇ ਔਰ ਇਹਨਾਂ ਨੇ ਵੀ ਨਵੀਂ ਕਾਰ ਲਈ ਸੀ ਔਰ ਇਹ ਕਹਿੰਦੇ ਸਾਡੀ ਗੱਡੀ ਦੇ ਨਾਲ ਇਹ ਵਾਪਰਿਆ, ਲਗਾਤਾਰ ਜਿਹੜਾ ਖਰਾਬ ਹੁੰਦੀ ਰਹੀ ਔਰ ਉਸ ਤੋਂ ਬਾਅਦ ਇੰਜਨ ਦਾ ਇੱਕ ਪਾਸਾ ਜਿਹੜਾ ਉਹ ਹੀ ਡਿੱਗ ਪਿਆ, ਥੱਲੇ ਨੂੰ ਜਿਹੜਾ ਚਲਾ ਗਿਆ ਤੇ ਹੁਣ ਕੰਪਨੀ ਕੋਈ ਸਾਡੇ ਨਾਲ ਗੱਲ ਨਹੀਂ ਕਰ ਰਹੀ, ਸਾਡਾ ਜਵਾਬ ਨਹੀਂ ਦੇ ਰਹੀ। ਤਾਂ ਇਹ ਇੱਕ ਜਿਹੜੇ ਪੀੜਤ ਧਿਰ ਹੈ ਉਹਦਾ ਪੱਖ ਹੈ ਤੇ ਕੰਪਨੀ ਵੀ ਸਾਡੇ ਨਾਲ ਗੱਲ ਕਰਦੀ, ਉਸ ਦਾ ਪੱਖ ਵੀ ਅਸੀਂ ਤੁਹਾਡੇ ਸਾਹਮਣੇ ਰੱਖ ਦਾਂਗੇ। ਔਰ ਇਸ ਤਰ੍ਹਾਂ ਵੀ ਜਿਹੜਾ ਵਾਪਰ ਰਿਹਾ ਕਿ ਚੱਲਦੀ ਗੱਡੀ, ਅਗਰ ਗੱਡੀ 100, 90, 100, 90, 100, 150, 125 ਜਿੰਨੀਆਂ ਸਪੀਡਾਂ ਨੇ ਅੱਜ ਕੱਲ੍ਹ ਦੀਆਂ XUV ਕਾਰਾਂ ਦੀਆਂ, ਉਸ 'ਤੇ ਹੁੰਦੀ ਤਾਂ ਜਾਨੀ ਨੁਕਸਾਨ ਦਾ ਵੀ ਖਤਰਾ ਜਿਹੜਾ ਹੋ ਸਕਦਾ ਸੀ। ਮੋਹਾਲੀ ਤੋਂ ਇਹ ਖਬਰ ਸੀਗੀ, ਸੈਕਟਰ 82 ਦੇ ਨਾਲ ਸੰਬੰਧਿਤ ਇਹ ਖਬਰ ਸੀਗੀ, ਉੱਥੋਂ ਹੀ ਅਸੀਂ ਤੁਹਾਡੇ ਨਾਲ ਜੁੜੇ ਹੋਏ ਸੀਗੇ। ਕੈਮਰੇ ਤੇ ਵਿਸ਼ਾਲ, ਮੈਂ ਮਨਪ੍ਰੀਤ ਸਿੰਘ, ਧੰਨਵਾਦ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।